ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੱਡਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਜੱਗੀ ਵੀਰ ਕੋਲ ਆਪਾਂ ਪਹੁੰਚੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਤੁਹਾਨੂੰ ਵਿਖਾਉਣੀਆਂ, ਦੋ ਬਿਲਕੁਲ ਜਿਹੜੀਆਂ ਅੱਜ ਹੀ ਸੂਈਆਂ ਵਾ ਤੇ ਆਹ ਜਿਹੜੀਆਂ ਦੋ ਤੁਹਾਨੂੰ ਹੌਲੇ ਜਿਹੇ ਭਾਅ 'ਚ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀਆਂ, ਚੰਗਾ ਦੁੱਧ ਤਿਆਰ ਦੱਸਦੇ ਇਹਨਾਂ ਕੋਲ। ਤੇ ਆਹ ਜਿਹੜੀਆਂ ਦੋ ਗਾਵਾਂ ਜਿਹੜੀਆਂ ਅੱਜ ਹੀ ਸੂਈਆਂ ਵਾ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹੈਪੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਤੁਸੀਂ ਆਪਣਾ ਸੁਣਾਓ ਜੀ?
ਸਭ ਵਧੀਆ ਜੀ।
ਵਧੀਆ ਚਾਹੀਦਾ
ਤੇ ਬੜੇ ਦਿਨਾਂ ਬਾਅਦ ਦਰਸ਼ਨ ਹੋਏ ਤੁਹਾਡੇ ਫਿਰ।
ਵੀਰ ਜੀ। ਗੱਲ ਇਦਾਂ ਹੈ ਕਿ ਤੁਹਾਨੂੰ ਪਤਾ ਹੁਣ ਵਿਆਹਾਂ ਦੇ ਸੀਜ਼ਨ ਚੱਲਣ ਡੇ ਸੀ ਤੇ ਇੱਕ ਵਿਆਹ ਘਰ ਦਾ ਸੀ ਤੇ ਦੋ ਕੁ ਵਿਆਹ ਆਪਣੇ ਰਿਸ਼ਤੇਦਾਰਾਂ ਦੇ ਮੇਨ ਸੀ, ਉਹਦੇ ਕਰਕੇ ਫਿਰ ਥੋੜਾ ਜਿਹਾ ਨਾ ਅਸੀਂ ਘੱਟ ਕੀਤਾ ਸੀ ਕੰਮ।
ਹਾਂਜੀ ਹਾਂਜੀ। ਅੱਛਾ, ਕੰਮ ਥੋੜਾ ਘੱਟ ਕੀਤਾ ਸੀ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਚਲੋ ਨਾਮ ਦੱਸ ਦੇ ਕਰੀਏ ਆਪਣਾ।
ਨਾ ਵੀਰ ਜੀ ਆਪਣਾ ਜੁਗਰਾਜ ਸਿੰਘ ਜੀ, ਜੱਗੀ ਨਾਮ ਚੱਲਦਾ ਵਾ ਤੇ ਪਿੰਡ ਆਪਣਾ ਪੱਡੇ ਆ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਆ ਤੇ ਫੋਨ ਨੰਬਰ ਆਪਣਾ ਹੈਗਾ 8195817550 ਜੀ।
ਹਾਂਜੀ, ਠੀਕ ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਚਲੋ ਫਿਰ ਸ਼ੁਰੂਆਤ ਆਪਾਂ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਕਾਫੀ ਖੂਬਸੂਰਤ ਵੈੜ ਆ ਜਿਹੜੀ, ਥਣ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਕਿੰਨਵਾਂ ਸੂਆ ਜੀ ਵੀਰ ਜੀ ਇਹਦਾ?
ਇਹ ਵੀਰ ਜੀ ਪਹਿਲਾ ਹੀ ਸੂਆ ਜੇ ਤੇ ਅੱਜ ਸਵੇਰੇ ਸੂਈ ਆ 5-6 ਵਜੇ ਦੇ ਕਰੀਬ।
ਅੱਛਾ ਅੱਛਾ, ਅੱਜ ਹੀ ਸੂਈ ਆ।
ਹਾਂਜੀ ਹਾਂਜੀ, ਅੱਜ ਹੀ ਸੂਈ ਆ ਤੇ ਮੂੰਹੋਂ ਚਾਰ ਦੰਦ ਲੱਗੀ ਹੈ ਵਛੀ, ਬਰੀਡ ਬਰੂਡ ਫੁੱਲ ਆ ਵਛੀ ਦੇ ਵਿੱਚ।
ਠੀਕ ਹੈ। ਅੱਛਾ, ਠੀਕ ਹੈ।
ਹਾਂਜੀ, ਤੇ ਬਾਕੀ ਠੰਡੀ ਚੋਣ ਚਾਣ ਬੜੀ ਚੰਗੀ ਨਿਕਲੀ, ਠੰਡੀ ਬਹੁਤ ਨਿਕਲੀ ਵਛੀ, ਥਣ ਵੀ ਸੋਹਣਾ ਬਣਾ ਗਈ ਹੈ।
ਠੀਕ ਹੈ ਜੀ। ਠੰਡੀ ਧੀਰੀ ਪੂਰੀ ਹੈ। ਬਾਕੀ ਥਣ ਦਾ ਹੁਣ ਤੋਂ ਹੀ ਹੱਥ ਚ ਆਉਂਦਿਆ ਵਾ। ਬਾਕੀ ਜਿਸ ਤਰ੍ਹਾਂ ਜਿਸ ਤਰ੍ਹਾਂ ਚਵਾਈਆਂ ਹੋਈਆਂ ਹੋਰ ਵਧੀਆ ਥਣ ਹੱਥ ਚ ਆਈ ਜਾਣਾ। ਇਹਦਾ ਬੱਚਾ ਆਜ?
ਇਹ ਹਰਪ੍ਰੀਤ ਵੀਰ, ਹਾਂਜੀ ਬੱਚਾ ਇਹ ਜੇ, ਹਾਂਜੀ ਬੱਚਾ ਜੇ ਮਗਰ।
ਅੱਛਾ, ਠੀਕ ਹੈ।
ਇਹਦੇ 2 ਤਰੀਕ ਨੂੰ ਹੁੰਦੇ ਸੀ ਦਿਨ ਉਤਰਾ ਪੂਰੇ ਤੇ ਹਲਾਰੇ ਹਲੂਰੇ ਕਰਕੇ ਸ਼ਾਇਦ ਸੂਪੀ ਹੈ ਵਛੀ ਪਹਿਲਾਂ।
ਅੱਛਾ, ਹਫ਼ਤਾ ਕੁ ਪਹਿਲਾਂ ਸੂਪੀ ਹੈ ਜਿਹੜੀ।
ਹਾਂਜੀ ਹਾਂਜੀ, ਹਫ਼ਤਾ ਪਹਿਲਾਂ ਸੂਈ ਹੈ ਵਛੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਚਵਾ ਜੂਗੀ ਇਹ?
ਦੁੱਧ ਇਹ ਵੀਰ ਜੀ 17-18 ਕਿਲੋ ਵਛੀ ਕੱਢ ਜੂਗੀ।
ਅੱਛਾ
ਆਪਣਾ ਸਵੇਰੇ ਆਏ ਇਹਨੇ ਜੇਰ ਸੁੱਟੀ ਕੋਈ 12 ਕੁ ਵਜੇ ਨਾਲ ਤੇ 4 ਕਿਲੋ ਚਵਾਈ ਹੀ ਕੀਤੀ ਹੈ।
ਅੱਛਾ ਅੱਛਾ, 4 ਕੁ ਕਿਲੋ ਚੋ ਲਿਆ ਵਾ।
ਹਾਂਜੀ, ਚਵਾਈ ਬਹੁਤ ਇੱਕ ਨੰਬਰ ਨਿਕਲੀ ਆ, ਸਾਫ ਆ ਬਿਲਕੁਲ ਥਣ।
ਠੀਕ ਹੈ।
ਹਾਂਜੀ ਹਾਂਜੀ
ਠੀਕ ਹੈ। ਤੇ ਬਾਕੀ ਆਹ ਬੱਚਾ ਉਹ ਜਿਹੜਾ ਹਫ਼ਤਾ ਕੁ ਪਹਿਲਾਂ ਜਿਹੜਾ ਵੀਰ ਜੀ ਹੁਣੀ ਕਹਿੰਦੇ ਕਿ ਸੂਪੀ ਤਾਈਆਂ ਥੋੜਾ ਜਿਹਾ। ਤੇ ਦੰਦ ਵੀ ਤੇ ਚੈੱਕ ਕਰਾ ਦਈਏ ਆਪਾਂ।
ਹਾਂਜੀ ਹਾਂਜੀ ਵੀਰ ਜੀ, ਦੰਦ ਚੈੱਕ ਕਰਾਉਂਦੇ ਆ ਜੀ, ਆ ਜਾਓ।
ਹਾਂ, ਦੇਖ ਸਕਦੇ ਜੇ ਚੌਗੀ ਦੇ ਬਰਾਬਰ ਨਹੀਂ ਕੀਤੇ ਜੇ, ਦੋਂਦੀ ਤੋਂ ਚੌਗੀ ਹੋਣ ਦੀ ਆ ਜੇ ਪੂਰੀ, ਚਾਰ ਦੰਦ ਵੀ ਨਹੀਂ ਹੋਈ। ਬਾਕੀ ਬੜੀ ਪਿਆਰੀ ਜੀ ਵੈੜ ਆ ਜਿਹੜੀ, ਫਿਰ ਵੀ ਚੰਗੀ ਤਿਆਰ ਹੋਈ ਆ ਥੱਲੇ। ਹਜੇ ਜੇ ਹਫ਼ਤਾ ਲੈ ਜਾਂਦੀ ਤੇ ਫਿਰ ਤੇ ਥੱਲੇ ਪੂਰੀ ਤਿਆਰ ਹੋਣੀ ਸੀ। ਹੋਰ ਪਹਿਲੇ ਸੂਏ ਕੋਈ 17-18 ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਬਾਕੀ ਠੰਡੀ ਫੁੱਲ ਆ ਹਰਪ੍ਰੀਤ ਵੀਰ ਜੀ, ਕੋਈ ਚੱਕਰ ਨਹੀਂ ਇਹੋ ਜਿਹਾ।
ਠੀਕ ਹੈ ਜੀ।
ਤੇ
ਬਾਕੀ ਇਹ ਆ ਕਿ ਜਿਹੜੇ ਵੀਰ ਚਾਹੁੰਦੇ ਥੋੜੀ ਘੱਟ ਉਮਰ ਦੀ ਸੋਹਣੀ ਸ਼ੌਕੀਨ ਵੈੜ ਹੋਵੇ, ਉਹਨਾਂ ਵੀਰਾਂ ਵਾਸਤੇ।
ਹਾਂਜੀ ਹਾਂਜੀ, ਸੋਹਣੀ ਸਕੀਨ ਵੈੜ ਆ। ਬਾਕੀ ਇਹ ਆ ਵੀ ਦਿਨ ਪੂਰੇ ਕਰ ਗਈ ਤੇ ਵਛੀ 20 ਕਿਲੋ ਵੀ ਦੁੱਧ ਚਵਾ ਜੂਗੀ ਕਿਉਂਕਿ ਮੌਸਮ ਚੰਗਾ ਵਾ। ਨਾਲੇ ਬਰੀਡ ਵਛੀ ਦੇ ਵਿੱਚ ਫੁੱਲ ਆ, ਵੇਖੋ ਕੁਆਲਿਟੀ ਮੂੰਹ ਦੀ ਕਿੰਨੀ ਸੋਹਣੀ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਕਿੰਨਾ ਰੱਖੀਏ ਇਹਦਾ ਮੁੱਲ ਫਿਰ ਆਪਾਂ?
ਮੁੱਲ ਹਰਪ੍ਰੀਤ ਵੀਰ ਜੀ, ਇਹੋ ਜਿਹੀਆਂ ਵੱਛੀਆਂ ਦਾ ਭਾਵੇਂ 55 ਵੀ ਕਰੀ ਜਾਈਏ, 52 ਵੀ, 50 ਵੀ ਕਰੀਏ, 47,000 ਦੀ ਵੱਛੀ ਦੇ ਦਾਂਗੇ।
ਹਾਂਜੀ ਹਾਂਜੀ। 47,000 ਦੀ।
ਹਾਂਜੀ, ਕਰ ਦਾਂਗੇ ਵੀਰ ਜੀ, ਕਰ ਦਾਂਗੇ।
ਮੌਕੇ ਤੇ ਹੋਰ ਕਰ ਦੋਗੇ ਮਦਦ? ਠੀਕ ਠੀਕ ਹੈ।
ਮਾਨਤਾਨ ਅੱਗੇ ਵੀ ਕਰੀਦੇ ਆ, ਹੁਣ ਵੀ ਕਰਨੇ, ਜ਼ਰੂਰ ਕਰਨੇ।
ਕਿੰਨੇ ਕਰ ਦੋਗੇ?
2000 ਹੋਰ ਛੱਡ ਦਾਂਗੇ, 45 ਦੀ ਦੇ ਦਾਂਗੇ।
ਅੱਛਾ, 45,000 ਦੀ ਦੇ ਦੋਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਇੱਕ ਵੈੜ, ਇਹ ਵੀ ਬੜੀ ਖੂਬਸੂਰਤ ਜੀ, ਥਣ ਬੜਾ ਪਿਆਰਾ ਜੀ ਇਹਦਾ। ਕੁਛ ਕੁਛ ਭਲਾ ਇਹਦੇ ਵੀ ਹਵਾਨੇ ਤੇ ਪਈਆਂ ਵਾ। ਆਹ ਦੇਖ ਸਕਦੇ ਵੀ ਤਾਜੀ ਅੱਜ ਹੀ ਸੂਈ ਹੈ, ਇਹਦੇ ਵੀ ਪੁੜੇ ਜੇ ਉਤਰਾ ਹੀ ਆ। ਇਹਨੂੰ ਵੀਰ ਜੀ ਕਿੰਨਾ ਕੁ ਚਿਰ ਹੋਇਆ ਜੀ ਸੂਈ ਨੂੰ?
ਇਹ ਵੀਰ ਜੀ ਆਪਣਾ ਸਵੇਰੇ 8-9 ਵਜੇ ਦੇ ਕਰੀਬ ਇਹ ਵੀ ਸੂਈ ਜੇ।
ਅੱਛਾ,
ਹਾਂਜੀ, ਤੇ ਇਹਨੇ 2 ਵਜੇ ਆਪਣਾ 1:30 ਵਜੇ ਜੇਰ ਪਾਈ ਆ।
ਤੇ ਪ੍ਰੋਪਰ ਪਾ ਦੇ ਜੇਰ ਜੋਰ।
ਹਾਂਜੀ, ਪ੍ਰੋਪਰ ਜੇਰ ਦੋਨਾਂ ਦੀ ਵੀਡੀਓ ਬਣੀ ਆ ਆਪਣੇ ਕੋਲ ਜੇਰ ਦੀ, ਪ੍ਰੋਪਰ ਜੇਰਾਂ ਦੋਨਾਂ ਨੇ ਪਾਈਆਂ ਨੇ।
ਅੱਛਾ, ਠੀਕ ਹੈ ਜੀ।
ਹਾਂਜੀ, ਤੇ ਇਹ ਦੂਜਾ ਸੂਆ ਸੂਈ ਜੇ, ਤੇ ਪਹਿਲਾਂ ਨੇ ਇਹਨੇ 22-23 ਕਿਲੋ ਦੁੱਧ ਚਵਾਇਆ ਜੇ।
ਤੇ ਇਹ ਕਿੰਨਾ ਦੁੱਧ ਚਵਾ ਜਾਊਗੀ? ਅੱਛਾ,
ਹਾਂਜੀ, ਹਰਕਾ ਉਮੀਦ 25-26 ਕਿਲੋ ਦੀ ਹੈਗੀ ਵੱਛੀ।
ਲਿਆ ਖੋਲੋ ਹਾਂ ਫਿਰ ਤੋਰ ਦਈਏ। ਬਾਕੀ ਚੰਗੀ ਤਿਆਰ ਹੋਈ ਹੈ ਇਹ ਵੀ, ਕੱਦ ਕਾਠ ਵੀ ਜਿਹੜਾ ਪੂਰਾ ਉੱਚਾ ਵਾ। 25-26 ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਚਵਾ ਸਕਦੀ ਹੈ। ਲੈ ਜਾ ਵੀਰ ਜੀ, ਕਰੀ ਥੋੜੀ ਲੰਮੀ ਤੋਰ ਦਿਓ। ਬਾਕੀ ਗਾਂ ਨੂੰ ਵੀ ਚੰਗੀ ਤਿਆਰ ਹੋਈ ਆ।
ਉਹ ਤੇ ਕੱਚੇ ਦੇ ਕੋਲ ਦਾ।
ਲੈ ਜਾਓ। ਇਹਦੇ ਮਗਰ ਬੱਚਾ ਕੀ ਜੀ ਵੀਰ ਜੀ?
ਇਹਦੇ ਮਗਰ ਵੀ ਵੱਛਾ ਜੇ ਹਰਪ੍ਰੀਤ ਵੀਰ ਜੀ, ਅਵੇਲਾ ਬਿਲਕੁਲ ਗਿੱਲਾ ਨਾੜੂ ਜੇ, ਅੱਜ ਹੀ ਸਵੇਰੇ ਸੂਈ।
ਅੱਛਾ, ਇਹਦੇ ਮਗਰ ਵੀ ਬੱਚਾ ਹੈ। ਆਹ ਦੇਖ ਸਕਦੇ, ਅੱਜ ਹੀ ਦੋਵੇਂ ਸੂਈਆਂ ਵਾ ਜਿਹੜੀਆਂ। ਚਲੋ ਲੈ ਜਾਓ ਵੀਰ ਜੀ, ਉੱਥੇ ਲੈ ਜਾਓ। ਚਲੋ ਬੰਦ ਹੋ ਇੱਥੇ, ਨਹੀਂ ਤੇ ਇੱਥੇ ਹੀ ਰਹਿਣ ਦਿਓ ਇਹਨਾਂ। ਬਾਕੀ ਹਵਾਨਾ ਵੀ ਚੰਗਾ ਤਿਆਰ ਕੀਤਾ ਇਹਨੇ ਤੇ, ਬਿਲਕੁਲ ਕੰਪੈਕਟ ਜਿਹਾ ਹਵਾਨਾ ਵਾ ਜਿਹੜਾ। ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਹਰਪ੍ਰੀਤ ਵੀਰ ਜੀ ਵੱਛੀ ਤੇ ਵੱਡੀ ਆ, ਤੇ ਜਿੰਨਾ ਮਰਜ਼ੀ ਮੁੱਲ ਕਰਾਈ ਜਾਵੇ, ਕਿਉਂਕਿ ਦੁੱਧ ਵੀ ਚੰਗਾ ਕੱਢਣ ਵਾਲੀ ਵੱਛੀ।
ਹਾਂਜੀ ਹਾਂਜੀ ਹਾਂਜੀ
ਇਹ ਜਿਹੀਆਂ ਵੱਛੀਆਂ ਦਾ 70-75 ਤੇ ਆਮ ਹੀ ਚੱਲੀ ਜਾਣ ਡਿਆ ਜੇ, ਪਰ ਅਸੀਂ 65,000 ਚੋਂ 3000 ਛੱਡ ਦੇਣਾ, 62,000 ਦੀ ਵੱਛੀ ਦੇ ਦੇਣੀ।
ਹਾਂਜੀ ਹਾਂਜੀ। 62,000 ਦੀ ਦੇ ਦੇਣੀ ਆ।
ਹਾਂਜੀ ਹਾਂਜੀ, ਹੋਰ ਕਰ ਦਾਂਗੇ ਵੀਰ ਜੀ, ਹੋਰ ਹੋ ਜਾਊ।
ਮੌਕੇ ਤੇ ਹੋਰ ਕਰ ਦੇਣਾ ਵਾ, ਮੁਕਾ ਦਈਏ ਪੂਰੀ 60 ਤੇ।
ਚਲੋ ਠੀਕ ਆ, ਮੁਕਾ ਦਿੰਦੇ। ਬਾਕੀ ਵੱਛੀ ਚੰਗੀ, ਕੋਈ ਯਾਦ ਕਰੂਗਾ ਜਿਹੜਾ ਵੀ ਖੜੂਗਾ।
ਠੀਕ ਹੈ ਜੀ, ਠੀਕ ਹੈ ਜੀ,
25-26 ਕਿਲੋ ਖੁੱਲਾ ਦੁੱਧ ਵੱਛੀ ਚਵਾਊਗੀ, 22 ਕਿਲੋ ਪਹਿਲੇ ਸੂਏ ਨੇ ਦਿੱਤਾ ਜੇ। ਠੰਡੀ ਠੁੰਡੀ ਫੁੱਲ ਆ।
ਠੀਕ ਹੈ ਜੀ। ਬਾਕੀ ਇਹ ਕਿ ਜੇ ਕੁਛ ਕੁਛ ਭਲਾ ਵੀ ਹਵਾਨੇ ਤੇ ਹੈਗੇ ਆ।
ਹਾਂਜੀ, ਭਲਾ ਨਾਲੇ ਅੱਜ ਤੁਹਾਨੂੰ ਪਤਾ ਤਾਜੀ ਸੂਈ, ਥੋੜਾ ਲੱਪਾ ਲੁੱਪਾ ਲੱਗਾ ਅੱਜ, ਬਰੀਡ ਬਰੂਡ ਫੁੱਲ ਆ ਵੱਛੀ ਦੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਬਾਕੀ ਹੁਣ ਜਿਹੜੀਆਂ ਵਾ ਇੱਕ ਆ ਵੀ ਗਾਂ ਤੁਹਾਨੂੰ ਹੁਣ ਦਿਖਾਉਣੀ ਆ, ਚੰਗੇ ਕੱਦ ਕਾਠ ਵਾਲੀ ਆ। ਥਣ ਦੇਖ ਸਕਦੇ ਤੇ ਚੰਗੇ ਆ ਜਿਹੜੇ। ਇਹ ਵੀਰ ਜੀ ਬੱਚੇ ਤੋਂ ਬਿਨਾਂ ਹੀ ਜੀ?
ਹਾਂਜੀ, ਇਹ ਬੱਚੇ ਤੋਂ ਬਿਨਾਂ ਹਰਪ੍ਰੀਤ ਜੀ ਤੋਕੜੀ ਸਮਝੋ ਤੁਸੀਂ ਇਹਨੂੰ।
ਕਿੰਨਾ ਜੀ ਇਹਦੇ ਕੋਲ ਦੁੱਧ?
ਇਹਦੇ ਕੋ ਵੀਰ ਜੀ ਉਹਨਾਂ ਕੋ 18 ਕਿਲੋ ਚਵਾ ਕੇ ਲਿਆਂਦਾ ਸੀ, ਤੇ ਕੱਲ ਆਪਣੇ ਕੋ ਆਈ ਹੈ, ਥੋੜਾ ਜਿਹਾ ਦਿਲ ਦੁਲ ਘੱਟ ਲਾਉਣ ਦੀ, ਉੱਥੇ ਖੁੱਲੀ ਰਹੀ ਹੈ ਵੈੜ, ਫਾਰਮ ਦੇ ਵਿੱਚੋਂ ਲਈ ਜੇ, ਆ ਕੋ ਟੈਗ ਵਗੈਰਾ ਲੱਗਾ ਇਹਨੂੰ।
ਅੱਛਾ ਅੱਛਾ, ਠੀਕ। 8 ਨੰਬਰ ਟੈਗ ਜਿਹੜਾ ਇਹਨੂੰ ਲੱਗਾ ਹੈ।
ਹਾਂਜੀ, ਤੇ ਬਾਕੀ ਬਰੀਡ ਫੁੱਲ ਆ ਵੈੜ ਦੇ ਵਿੱਚ, ਤੀਜਾ ਸੂਆ ਐਰਕਾ, ਤੇ ਮੌਕੇ ਤੇ ਸਾਡੇ ਘਰ ਦੁੱਧ 15 ਕਿਲੋ ਜੇ ਇਸ ਟਾਈਮ।
ਅੱਛਾ, 15 ਕਿਲੋ ਹੈਗਾ ਦੁੱਧ।
ਹਾਂਜੀ ਹਾਂਜੀ ਹਾਂਜੀ।
ਤੇ ਗਾਂ ਬਣੀ ਕਿ ਨਹੀਂ?
ਨਹੀਂ ਬਣੀ ਨਹੀਂ ਜੇ ਅਜੇ ਵੀਰ ਜੀ, ਉਹਨਾਂ ਨੇ ਕਿਹਾ ਸੀ ਵੀ ਇਹਨੂੰ ਆਪਣਾ ਪਾਊਡਰ ਵਗੈਰਾ ਚਾਰਨ ਡੇ ਸੀ ਉਹ, ਤੇ ਉਹਨਾਂ ਨੂੰ ਚਾਹੀਦੀਆਂ ਸੀ ਵੱਡੀਆਂ ਗਾਵਾਂ ਦੁੱਧ ਵਾਲੀਆਂ, ਥੋੜਾ ਦੁੱਧ ਘਟਿਆ ਸੀ ਉਹਨਾਂ ਨੇ, ਉਹਨਾਂ ਤਾਂ ਵੱਛੀ ਦਿੱਤੀ ਜੇ।
ਅੱਛਾ, ਤੇ ਇਹਨੇ ਸੱਜਰ ਨੇ ਕਿੰਨਾ ਕੁ ਦੁੱਧ ਚਵਾਇਆ ਜੀ?
ਇਹਨੇ ਸੱਜਰ ਨੇ ਵੀ ਜੀ 40 ਲੀਟਰ ਦੁੱਧ ਚਵਾਇਆ ਜੀ, ਰਿਕਾਰਡ ਵਾਲੀ ਚੰਗੇ।
ਲਿਆ ਫਿਰ। ਬਾਕੀ ਚੰਗੇ ਰਿਕਾਰਡ ਵਾਲੀ ਆ ਜਿਹੜੀ। ਦੁੱਧ ਹੁਣ ਵੀ 15 ਲੀਟਰ ਜਿਹੜਾ ਮੌਕੇ ਤੇ ਹੈਗਾ ਵਾ ਇਹਦੇ ਕੋਲ। ਬਾਕੀ ਜਿਹੜਾ ਕੋਈ ਵੀਰ ਚਾਰ ਚੂਰ ਪਾਉਂਦਾ ਉਹ ਕੋਈ ਲੈ ਜਾਏਗਾ, ਤੇ ਦੁੱਧ ਹੁਣ ਵੀ ਜਿਹੜਾ ਵਾਧੂਗੀ ਹੋਰ। ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਚੰਗੀ ਆ। ਥੋੜਾ ਮੋੜ ਮੋੜ ਕੱਟਣ ਨੂੰ ਜਗ੍ਹਾ ਥੋੜੀ ਵੱਧ ਚਾਹੀਦੀ ਹੈ ਇਹਨੂੰ। ਪੂਰੀ ਬਰੀਡ ਵਾਲੀ ਆ ਜਿਹੜੀ ਇਹ ਵੀ।
ਬਾਕੀ ਯਾਰ ਫਿਰ ਵੀਰ ਜੀ ਵੇਖੋ ਥਣ ਕਿਹੜਾ ਹਿਸਾਬ ਦਾ ਲੱਗਾ ਜੇ ਇਹਨੂੰ, ਪੈਪਾਂ ਹੀ ਲੱਗੀਆਂ ਨੇ ਤੇ ਚਵਾ ਵੀ ਬਹੁਤ ਸਾਫ਼ ਜਿਹਦਾ।
ਹਾਂਜੀ ਹਾਂਜੀ, ਠੀਕ ਹੈ ਜੀ। ਆਹ ਦੇਖ ਸਕਦੇ ਚਵਾ ਵੀ, ਭਾਵੇਂ ਹੱਥ ਨਾਲ ਚਵਾਈ ਕਰੋ ਤੇ ਭਾਵੇਂ ਕਰੋ ਮਸ਼ੀਨ ਨਾਲ।
ਇਹ ਮਸ਼ੀਨ ਤੇ ਲੱਗੀ ਥੋੜਾ, ਉਹਦੇ ਕਰਕੇ ਨਾ ਜੇ ਦੁੱਧ ਘਟਾਇਆ ਇਹਨੇ, ਬਾਕੀ ਆ ਜਾਊਗੀ ਇੱਕ ਦੋ ਦਿਨਾਂ ਤੱਕ।
ਠੀਕ ਆ, ਠੀਕ ਹੈ। ਤੇ ਇਹਦਾ ਕੀ ਮੁੱਲ ਰੱਖਣਾ ਫਿਰ ਆਪਾਂ?
ਮੁੱਲ ਹਰਪੀ ਵੀਰ ਜੀ ਇਹੋ ਜਿਹੀਆਂ ਵੈੜਾਂ ਤੁਹਾਨੂੰ ਪਤਾ ਤਿਆਰ ਹੋਈਆਂ 2.5-2.5 ਲੱਖ ਦੀਆਂ ਵੀ ਵਿਕੀਆਂ, 3-3 ਦੀਆਂ ਵੀ, ਕਿਉਂਕਿ ਬਰੀਡ ਵੀ ਫੁੱਲ ਆ, ਦੁੱਧ ਦੀ ਵੀ ਵਧੀਆ ਕੁਆਲਿਟੀ ਇਹਦੀ, ਸਾਰੇ ਪੱਖੋਂ ਮਤਲਬ ਚੰਗੀ ਆ ਵੈੜ।
ਹਾਂਜੀ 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 ਹਾਂਜੀ, ਠੀਕ ਹੈ।
ਬਾਕੀ ਜਿਹੜੇ ਭਰਾ ਨੇ ਮਤਲਬ ਥੋੜੇ ਪੈਸੇ ਖਰਚਣੇ ਨੇ, ਪਸ਼ੂ ਚੰਗਾ ਖੜਨਾ ਹਨਾ, ਉਹਨਾਂ ਵਾਸਤੇ ਆ ਵੈੜ।
ਹਾਂਜੀ ਹਾਂਜੀ, ਠੀਕ ਹੈ। ਹਾਂਜੀ।
ਮੁੱਲ ਇਹਦਾ ਇਸ ਟਾਈਮ ਤੇ 45,000 ਆ ਤੇ 40,000 ਦੀ ਦੇ ਦਾਂਗੇ।
ਅੱਛਾ, 40,000 ਦੀ ਕਰੀਏ ਕੁਛ ਮਾਨੇ ਚ 40 ਦੇ 40 ਦੀ ਨਾ ਦਈਏ, ਨਵਾਂ ਸਾਲ ਆਉਣ ਦਿਆ ਵਾ।
ਹਾਂਜੀ, ਕਰਾ ਲਓ ਜਿੰਨਾ ਤੁਸੀਂ ਕਰਾਉਣਾ। ਹਾਂਜੀ ਹਾਂਜੀ, ਕੋਈ ਨਹੀਂ, ਆਫਰ ਹੀ ਲਾ ਦੇਣੀ ਆ ਅੱਜ। ਤੁਸੀਂ ਹਿਸਾਬ ਲਾ ਲਓ ਵੀ ਅੱਗੇ ਤੁਹਾਡੇ ਸਾਹਮਣੇ ਇਦਾਂ ਦੀਆਂ ਵੱਛੀਆਂ ਵੇਚੀਆਂ 40-40 ਦੀਆਂ ਤੋਕੜਾਂ ਵੀ।
ਇੱਕ ਇੱਕ ਇੱਕੋ ਗੱਲ ਕਰ ਦਈਏ, ਬਿਲਕੁਲ ਜੈਸ ਨੋ ਕਰ ਦਈਏ, ਪੂਰੇ 35 ਦੀ ਦੇ ਦਈਏ।
ਹਾਂਜੀ, ਕਰ ਦਿਓ। ਬਿਲਕੁਲ ਬਿਲਕੁਲ। ਚਲੋ ਠੀਕ ਹੈ, ਪਰ ਇਹਦੇ ਵਿੱਚ ਕੋਈ ਛੋਟ ਛੱਪਾ ਮਾਸਾ ਕੋਈ 100-200 ਹੋਣਾ ਆ, ਇਹਦੋਂ ਵੱਧ ਘੱਟ ਨਹੀਂ ਹੋਣਾ।
ਅੱਛਾ, ਤੇ ਦੁੱਧ 15 ਲੀਟਰ ਘਰੋਂ ਚਵਾ ਦੋਗੇ?
ਹਾਂਜੀ, ਚਵਾ ਕੇ ਖੜੇ, ਕੋਈ ਦੋ ਡੰਗ ਮਤਲਬ ਚਵਾਏ, ਚਾਰ ਡੰਗ ਚਵਾਏ, ਉਹ ਆਪਣੀ ਤਸੱਲੀ ਕਰਕੇ ਖੜੇ।
ਅੱਛਾ,
ਜੇ 4 ਦਿਨ ਠਹਿਰ ਗਈ ਸਾਡੇ ਕੋਲ ਬੈਠ ਤੇ 18-20 ਕਿਲੋ ਚਵਾ ਜਾਏਗੀ ਸਾਡੇ ਕੋਲ।
ਠੀਕ ਹੈ ਜੀ।
ਹਾਂਜੀ
ਤੇ ਆਹ ਜਿਹੜੀ ਇਹ ਵੀ ਬੱਚੇ ਤੋਂ ਬਿਨਾਂ ਹੀ ਆ,
ਹਾਂਜੀ, ਇਹ ਵੀ ਬੱਚੇ ਤੋਂ ਬਿਨਾਂ ਤੋਕੜ ਵੈੜ ਜੀ।
ਇਹਦਾ ਸੂਆ ਕਿੰਨਵਾਂ ਜੇ?
ਇਹ ਪਹਿਲਾ ਸੂਆ ਹਰਪੀ ਵੀਰ ਜੀ।
ਇਹਨੇ ਕਿੰਨਾ ਕੁ ਚਵਾਇਆ ਸੱਜਰ ਨੇ?
ਇਹਨੇ ਵੀ ਜੀ ਪਹਿਲਾਂ ਨੇ 22-23 ਕਿਲੋ ਦੁੱਧ ਚਵਾਇਆ ਜੀ ਚੰਗਾ।
ਅੱਛਾ, ਤੇ ਹੁਣ ਕਿੰਨਾ ਇਹਦੇ ਕੋਲ?
ਹਾਂਜੀ, ਹੁਣ ਇਸ ਟਾਈਮ ਤੇ ਮੌਕੇ ਦੇ ਵਿੱਚ ਜੀ 8 ਕਿਲੋ ਜੀ।
8 ਕਿਲੋ ਹੈਗਾ।
ਹਾਂਜੀ,
ਲਿਆ ਖੋਲੋ ਹਾਂ ਫਿਰ ਤੋਰੀਏ। ਬਾਕੀ ਕੱਦ ਕਾਠ ਇਹਦਾ ਵੀ ਜਿਹੜਾ ਪੂਰੀਆਂ ਵੱਡੀਆਂ ਗਾਵਾਂ ਜਿੱਡਾ ਆ। ਇਹ ਵੀ ਚੰਗੀ ਬਰੀਡ ਵਾਲੀ ਤੋਕੜ ਆ ਜਿਹੜੀ। ਠੀਕ ਹੈ ਜੀ।
ਤੇ ਵੀਰ ਜੀ, ਇਹਦਾ ਮੁੱਲ ਫਿਰ ਇਹੋ ਜਿਹਾ ਕਰ ਦਈਏ ਕਿ ਜੇ ਇੱਕ ਪਾਸੇ ਕੋਈ ਵੱਛੀ ਲੈਣ ਚੱਲ ਜੇ ਤੇ ਇੱਕ ਪਾਸੇ ਕੋਈ ਆਹ ਲੈ ਜੇ।
ਹਾਂਜੀ, ਆਹੋ, ਅੱਜ ਦੇ ਮੌਕੇ ਤੁਹਾਨੂੰ ਪਤਾ ਵੀ ਵੱਛੀ ਵੀ ਤਿਆਰ ਕਰੀਏ ਤੇ ਬੜੀ ਮਹਿੰਗੀ ਪੈਂਦੀ, 50 50 60 60 ਹਜ਼ਾਰ ਤੋਂ ਬਾਹਰ ਵੱਛੀ ਪੈ ਜਾਂਦੀ ਤਿਆਰ ਕੀਤੀ ਜੀ।
ਹਾਂਜੀ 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 ਹਾਂਜੀ।
ਤੇ ਇਹ ਤੇ ਸਮਝ ਲਓ ਵੀ ਤੋਹਫਾ ਹੀ ਹੈ ਇੱਕ ਨਵੇਂ ਸਾਲ ਦਾ ਜਿਸ ਤਰ੍ਹਾਂ।
ਬਾਕੀ ਕੱਦ ਕਾਠ ਵੀ ਚੰਗਾ ਵਾ ਤੇ
ਤੇ ਥਾਣ ਭਾਂਡਾ ਬਹੁਤ ਸਾਫ਼ ਆ ਵੱਛੀ ਦਾ, ਵੇਖੋ।
ਬਾਕੀ ਜੇ ਕਿਤੇ ਇਹੋ ਜਿਹੀ ਗਾਂ ਸੂਣ ਵਾਲੀ ਬਣ ਜੇ ਤੇ ਅਗਲੀਆਂ ਪਿਛਲੀਆਂ
ਹਾਂਜੀ ਹਾਂਜੀ, 80 85 80 85 ਹਜ਼ਾਰ ਦੀ ਵੈੜ ਤਿਆਰ ਹੋਈ, ਜਿੱਥੇ ਮਰਜ਼ੀ ਸੁੱਟ ਦਿਓ।
ਤੇ ਕਿੰਨੇ ਦੀ ਆਪਾਂ ਦਈਏ?
ਇਹ ਤੁਸੀਂ ਆਪ ਹੀ ਕਰ ਦਿਓ ਭਾਜੀ, ਤੁਸੀਂ ਕਰ ਦਿਓ ਜਿੰਨਾ ਦਾ ਚੰਗਾ ਲੱਗਦਾ ਤੁਹਾਨੂੰ।
ਕਰੀਏ ਜਾਇਜ਼ ਕਿੰਨੇ ਦੀ ਦਈਏ?
ਮੁੱਲ ਇਹਦਾ ਭਾਵੇਂ 30 ਕਰੀਏ, 28 ਕਰੀਏ, 24,000 ਦੀ ਵੈੜ ਦੇ ਦਈਏ।
24,000 ਦੀ ਵਿੱਚ 2000 ਹੋਰ ਕਰ ਦਈਏ।
ਹਾਂਜੀ, ਚਲੋ ਕਰ ਦਿੰਦੇ, 22,000 ਦੀ ਦੇ ਦਿੰਦੇ ਆ, ਪਰ ਨਮੂਨਾ ਹੀ ਆ ਵੈੜ, ਜਿਹੜਾ ਵੀ ਕੋਈ ਲੈ ਜਾਏਗਾ ਯਾਦ ਹੀ ਕਰੇਗਾ।
ਹੈਗੀ ਕੋਈ?
ਵੱਛੀਆਂ ਆਪਣੇ ਕੋਲ ਭਾਜੀ ਜਿਹੜੀਆਂ ਤੋਕੜਾਂ ਸਪੈਸ਼ਲ ਹੀ ਹੁੰਦੀਆਂ, ਤੁਹਾਨੂੰ ਪਤਾ, ਤੇ ਰਿਕਾਰਡ ਵਾਲੀਆਂ ਹੀ ਹੁੰਦੀਆਂ।
ਆਹ ਤੋਕੜ ਜਦੋਂ ਵੀ ਪਾਈਦੀ ਆ ਹਮੇਸ਼ਾ ਰਿਕਾਰਡ ਵਾਲੀ ਹੁੰਦੀ ਆ।
ਹਾਂਜੀ,
ਤੇ ਬਾਈ ਚੋਂ ਹੈਗੀ ਕੋਈ ਕਸਰ?
ਕੋਈ ਥੋੜੀ ਬਹੁਤੀ ਕਰ ਦਾਂਗੇ, ਕੋਈ ਗੱਲ ਨੀ ਮੌਕੇ ਤੇ।
ਕਿ ਹੁਣ ਹੀ ਕਰ ਦੋ, ਮੌਕਾ ਹੋਣਾ ਹੀ ਮੌਕਾ ਹੀ ਆ।
ਚਲੋ ਹੋਰ 1000 ਛੱਡ ਦਿੰਨੇ, ਚਲੋ ਪੂਰੇ 20 ਦੀ, 20 ਦੀ ਪੂਰੇ ਦੀ ਦੇ ਦਿੰਨੇ ਭਾਜੀ।
1000 ਹੋਰ ਛੱਡ ਦਿਆਂ ਫਿਰ, ਪੂਰੇ 20 ਤੇ ਮਕਾ। ਠੀਕ ਹੈ, ਤੇ ਦੁੱਧ 8 ਲੀਟਰ ਚਵਾ ਕੇ ਦਓਗੇ?
ਹਾਂਜੀ, ਚਵਾ ਕੇ ਦੋ ਡੰਗ ਚਾਰ ਡੰਗ ਤਸੱਲੀ ਕਰਕੇ ਜਿਹੜਾ ਮਰਜ਼ੀ ਵੀਰ ਭਰਾ ਖੜੇ ਆਪਣੇ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ, ਬਾਕੀ ਇਹ ਰਿਕਵੈਸਟ ਹੈ ਕਿ ਜਿਹੜੇ ਵੀ ਭਰਾ ਨੇ ਪਸ਼ੂ ਖਰੀਦਣਾ ਹਨਾ, ਵੀ ਆਪਣੇ ਕੋਲ ਪਹਿਲੀ ਗੱਲ ਤੇ ਇੱਥੇ ਪਹੁੰਚੇ, ਜੇ ਨਹੀਂ ਆ ਸਕਦਾ ਤੇ ਦੋ ਡੰਗ ਆਪਣੀ ਆਨਲਾਈਨ ਚਵਾਈ ਕਰਾ ਸਕਦਾ, ਕੋਈ ਗੱਲ ਨਹੀਂ, ਤਸੱਲੀ ਕਰਕੇ ਖੜਨ, ਕਿਉਂਕਿ ਅਸੀਂ ਵੀ ਪਿੱਛੋਂ ਪਸ਼ੂ ਲਿਆਂਦੇ ਹੁੰਦੇ ਨੇ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ? ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਤੇ ਹਾਂਜੀ।
ਆਹ ਪਸ਼ੂ ਜਿਹੜੇ ਵੀਰ ਜੀ ਹੁਣਾਂ ਨੇ ਟੋਟਲ 4 ਵਿਕਾਊ ਕੀਤੇ ਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।